ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼, ਮੈਂ ਹੈਪੀ। ਅੱਜ ਅਸੀਂ ਬਰਨਾਲਾ ਦੇ ਡੀਓ ਕੋਲ ਬੈਠੇ ਆ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ ਤੇ।
ਧੰਨਵਾਦ ਜੀ।
ਸਰ, ਕਿਵੇਂ ਇਦਾਂ ਕਹਿਣ ਦਾ ਮਤਲਬ ਇਹ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਬਰਨਾਲੇ ਦੇ ਵਿੱਚ ਪ੍ਰਾਪਤ ਕੀਤਾ?
ਇਸ ਤਰ੍ਹਾਂ ਜੀ, ਭਾਰਤ ਸਰਕਾਰ ਵੱਲੋਂ ਦੇ ਸਿੱਖਿਆ ਮੰਤਰਾਲੇ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਰਿਪੋਰਟ ਸ਼ੁਰੂ ਕੀਤੀ ਗਈ, ਜਿਹਦਾ ਨਾਂ ਸੀਗਾ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਰਿਪੋਰਟ, ਜਿਹਦੇ ਤਹਿਤ ਅ, ਮਤਲਬ ਸਾਰੇ ਭਾਰਤ ਦੇ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨਿਰੀਖਣ ਕੀਤਾ ਜਾਂਦਾ ਹੈ।
ਜੀ ਜੀ ਜੀ
ਤੇ ਇਸ ਵਾਰ ਦੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਭਾਰਤ ਦੇ ਸੱਤ ਸੌ ਅਠਾਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇਹ ਪ੍ਰੀਖਣ ਕੀਤਾ ਗਿਆ, ਅ, ਜਿਹਦੇ ਵਿੱਚ ਮਤਲਬ ਚੌਦਾਂ ਲੱਖ ਤੇ ਅਠਾਈ ਹਜ਼ਾਰ ਸਕੂਲਾਂ 'ਚ ਨੇ ਭਾਗ ਲਿਆ ਤੇ ਲਗਭਗ ਸਾਡੇ ਚੌਵੀ ਕਰੋੜ ਬੱਚੇ ਤੇ ਅਠਾਨਵੇਂ ਲੱਖ ਅਧਿਆਪਕਾਂ ਨੇ ਇਹਦੇ ਵਿੱਚ ਹਿੱਸਾ ਲਿਆ। ਤੇ ਜਿਹਦੇ ਵਿੱਚੋਂ ਬਰਨਾਲਾ ਜ਼ਿਲ੍ਹੇ ਨੇ ਅਲੱਗ-ਅਲੱਗ ਛੇ ਮਾਪਦੰਡ ਸੀਗੇ ਜਿਨ੍ਹਾਂ ਤਹਿਤ ਇਹ ਪ੍ਰੀਖਣ ਕੀਤਾ ਗਿਆ, ਤੇ ਬਰਨਾਲਾ ਜ਼ਿਲ੍ਹੇ ਨੇ ਚਾਰ ਸੌ ਚੌਵੀ ਅੰਕ ਛੇ ਸੌ ਵਿੱਚੋਂ ਪ੍ਰਾਪਤ ਕਰਕੇ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ।
ਕਿੰਨੇ ਕਿੰਨੇ ਅੰਕ ਪ੍ਰਾਪਤ ਕੀਤੇ ਇਹਨਾਂ ਵਿੱਚੋਂ?
ਜਿਹੜਾ ਪਹਿਲਾ ਇੰਡੈਕਸ ਸੀ ਸਾਡੇ ਕੋਲੇ, ਅ, ਆਪਣੇ ਕੋਲੇ ਲਰਨਿੰਗ ਆਊਟਕਮਸ, ਉਹਦੇ ਵਿੱਚੋਂ ਇੱਕ ਸੌ ਸਤਾਨਵੇਂ ਪ੍ਰਾ ਅੰਕ ਪ੍ਰਾਪਤ ਕੀਤੇ, ਦੂਸਰੇ ਵਿੱਚੋਂ ਸਾਡੇ ਕੋਲੇ ਚੁਹੱਤਰ ਅੰਕ, ਤੀਸਰੇ ਛੱਤੀ, ਚੌਥੇ ਚੋਂ ਆਪਣੇ ਕੋਲੇ ਛੱਬੀ, ਪੰਜਵੇਂ 'ਚ ਚੌਂਤੀ ਤੇ ਛੇਵੇਂ ਚੋਂ ਤਰੇਹਠ ਅੰਕ ਪ੍ਰਾਪਤ ਕੀਤੇ। ਕੁੱਲ ਚਾਰ ਸੌ ਚੌਵੀ ਅੰਕ ਛੇ ਸੌ 'ਚ ਪ੍ਰਾਪਤ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ।
ਇਹਦੇ ਵਿੱਚ ਪੂਰਾ ਕਹਿਣ ਦਾ ਮਤਲਬ ਟੀਮ ਵਰਕ ਹੁੰਦਾ, ਕਹਿਣ ਦਾ ਮਤਲਬ ਕਿੰਨੀ ਕੁ ਮਿਹਨਤ ਕੀਤੀ ਗਈ ਸੀ?
ਹਾਂ ਹਾਂ ਇਹ ਤਾਂ ਅਧਿਆਪਕਾਂ ਤੇ ਸਕੂਲ ਮੁਖੀਆਂ, ਡੀ ਓ ਸਾਹਿਬ ਵੱਲੋਂ ਵੀ ਪੂਰੀ ਮਿਹਨਤ ਹੋਈ। ਬਾਕੀ ਸਾਡੇ ਜਿਹੜੇ ਐਨ ਜੀ ਓ ਹੈ ਪਿੰਡਾਂ ਦੇ ਵਿੱਚ ਆ ਜਾਂ ਸ਼ਹਿਰਾਂ ਦੇ ਵਿੱਚ ਆ, ਉਹਨਾਂ ਨੇ ਬੜਾ ਸਹਿਯੋਗ ਦਿੱਤਾ, ਜਿਹਦੇ ਕਰਕੇ ਜਿਹੜੀ ਇਹ ਪ੍ਰਾਪਤੀ ਹੋਈ ਹੈ।
ਅੱਗੇ ਤੋਂ ਵੀ ਇਹ ਮਿਹਨਤ ਜਾਰੀ ਰਹੂ?
ਹਾਂ, ਹੁਣ ਜਦੋਂ ਸਾਡੀ ਹੋਰ ਵੀ ਵੱਡੀ ਜ਼ਿੰਮੇਵਾਰੀ ਬਣ ਗਈ, ਜਦੋਂ ਬਰਨਾਲੇ ਨੇ ਪਹਿਲਾ ਸਥਾਨ ਪ੍ਰਾਪਤ ਕਰ ਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰੀ ਡੈਡੀਕੇਸ਼ਨ ਨਾਲ ਕੰਮ ਕਰਾਂਗੇ ਤਾਂ ਕਿ ਬਰਨਾਲੇ ਦੀ ਜਿਹੜੀ ਇਹ ਪੋਜੀਸ਼ਨ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣੀ ਰਹੇ।
ਦੇਖਿਆ ਜਾਵੇ ਇਸ ਭਗਵੰਤ ਮਾਨ ਦੀ ਸਰਕਾਰ ਵੱਲੋਂ, ਕਹਿਣ ਦਾ ਮਤਲਬ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਨਵੇਂ-ਨਵੇਂ ਕਦਮ ਸਿੱਖਿਆ ਲਈ ਚੁੱਕੇ ਜਾ ਰਹੇ ਨੇ, ਕਿਵੇਂ ਦੇਖਦੇ ਹੋ?
ਅ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੀਗਾ ਪਹਿਲੇ ਦੇ ਸੀਗਾ ਵੀ ਸਿੱਖਿਆ ਤੇ ਖੇ ਖੇ ਆਪਣੇ ਮੈਡੀਕਲ ਖੇਤਰ ਦੇ ਵਿੱਚ ਜਿਹੜਾ ਉਹ ਪੰਜਾਬ ਨੂੰ ਉੱਪਰ ਲੈ ਕੇ ਜਾਣਾ, ਤੇ ਉਹਨਾਂ ਦੀ ਇਹ ਦੂਰਅੰਦੇਸ਼ੀ ਸੋਚ ਦਾ ਹੀ ਕਾਰਨ ਹੈ ਜਿਹਦੇ ਕਰਕੇ ਬਰਨਾਲਾ ਜਿਹੜਾ ਪਹਿਲੇ ਸਥਾਨ ਤੇ ਆਇਆ ਪੰਜਾਬ ਪੂਰੇ ਭਾਰਤ ਵਿੱਚ।
ਹੋਰ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਇਸ 'ਤੇ ਸਾਰੇ ਸਿੱਖਿਆ ਖੇਤਰ ਨਾਲ ਜੁੜੀਆਂ ਸਾਰੀਆਂ ਸ਼ਖਸੀਅਤਾਂ ਨੂੰ ਮੈਂ ਵਧਾਈ ਦਿੰਦਾ, ਸਮੂਹ ਬਰਨਾਲਾ ਵਾਸੀਆਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜਿਹੜੇ ਆ ਟੀਮ ਵਰਕ ਦੇ ਤੌਰ 'ਤੇ ਕੰਮ ਕਰਕੇ ਬਰਨਾਲਾ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਣਗੇ।
ਇਹ ਸਨ ਸਾਡੇ ਨਾਲ ਡੀਓ ਬਰਨਾਲਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਕਿੰਨੀ ਮਿਹਨਤ ਦੇ ਨਾਲ ਬਰਨਾਲੇ ਨੂੰ ਪਹਿਲੇ ਸਥਾਨ ਤੇ ਲਿਆਂਦਾ ਗਿਆ ਹੈਗਾ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।
ਮੇਰਾ ਨਾਮ ਹਰਵਿੰਦਰ ਰੋਮੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਭਾਰਤ ਭਰ 'ਚ ਪਹਿਲਾ ਸਥਾਨ ਪ੍ਰਾਪਤ ਕੀਤਾ?
ਹਾਂਜੀ, ਬਹੁਤ ਖੁਸ਼ੀ ਦਾ ਮੌਕਾ ਸਾਡੇ ਜ਼ਿਲ੍ਹਾ ਬਰਨਾਲਾ ਲਈ ਜੀ। ਅ, ਭਾਰਤ ਸਰਕਾਰ ਦੇ Department of Education and Literacy ਵੱਲੋਂ ਜਿਹੜੀ ਪਰਫਾਰਮੈਂਸ ਗ੍ਰੇਡ ਇੰਡੈਕਸ ਦੋ ਪੁਆਇੰਟ ਜ਼ੀਰੋ ਦੀ ਰਿਪੋਰਟ ਆਈ ਆ, ਉਹਦੇ ਵਿੱਚ ਜਿੱਥੇ ਸਾਡਾ ਜ਼ਿਲ੍ਹਾ ਪੂਰੇ ਭਾਰਤ ਵਿੱਚ ਸੱਤ ਸੌ ਅਠਾਸੀ ਜ਼ਿਲ੍ਹਿਆਂ ਨੂੰ ਪਛਾੜਦੇ ਹੋਏ ਮੋਹਰੀ ਡਿਸਟ੍ਰਿਕਟ ਬਣਿਆ ਹੈਗਾ, ਉਸੇ ਤਰ੍ਹਾਂ ਹੀ ਜਿਹੜਾ ਪੰਜਾਬ ਆ ਉਹ ਸਟੇਟਾਂ ਵਿੱਚੋਂ ਪਹਿਲੇ ਨੰਬਰ ਤੇ ਆਇਆ ਹੈਗਾ ਜੀ। ਤੇ ਇਹਦੇ ਵਿੱਚ ਜਿਹੜਾ ਹੈਗਾ ਗਾ ਕਈ ਤਰ੍ਹਾਂ ਦੇ ਜਿਹੜੇ ਹੈਗੇ ਸੀ ਸਕੂਲਾਂ ਵਿੱਚ ਨੈਸ ਕਰਵਾਇਆ ਗਿਆ ਜੀ, ਯੂਡਾਈਸ ਤੋਂ ਡਾਟਾ ਚੱਕਿਆ ਗਿਆ ਸਾਡਾ ਤੇ ਡਿਜੀਟਲ ਲਰਨਿੰਗ ਦੇਖੀ ਗਈ, ਲਰਨਿੰਗ ਆਊਟਕਮਸ ਦੇਖੀ ਗਈਆਂ ਤੇ ਹੋਰ ਬਹੁਤ ਕੁਝ ਜਿਹੜਾ ਹੈਗਾ ਸੀਗਾ ਇਨਫਰਾਸਟ੍ਰਕਚਰ ਦੇਖ ਕੇ ਸਰ ਅ, ਭਾਰਤ ਸਰਕਾਰ ਨੇ, ਜਿਹੜਾ ਭਾਰਤ ਸਰਕਾਰ ਦਾ ਰੱਖਿਆ ਸਿੱਖਿਆ ਮੰਤਰਾਲਾ ਗਾ, ਉਹਦੇ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ ਹੈਗੀ।